ਵੇ ਦਿਉਰਾ, ਮੇਰੀ ਨਾ ਇੱਕ ਸਹੇਲੀ ਏ, ਵਿਚਾਰੀ 30 ਸਾਲ ਦੀ ਹੋ ਗਈ, ਉਹਦਾ ਹਜੇ ਤੱਕ ਵਿਆਹ ਨਹੀਂ ਹੋਇਆ। ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਤੂੰ ਉਹਦੇ ਨਾਲ ਗੱਲਬਾਤ ਕਰ ਲੈ।
ਉਹ ਅੱਛਾ ਭਾਬੀ, ਤੂੰ ਮੇਰਾ ਇੰਨਾ ਸੋਚਦੀ ਐ?
ਵੇ ਸੋਚਣਾ ਸੋਚਣਾ ਕੀ ਐ, ਮੈਂ ਤਾਂ ਐਂ ਕਹਿੰਦੀ ਸੀ ਵੀ ਜਿਹੜੇ ਵੀ ਕੁੜੀ ਨਾਲ ਤੂੰ ਗੱਲ ਕਰਨ ਲੱਗ ਜਾਂਦਾ ਐ, ਉਹਦੇ ਕਿਸੇ ਹੋਰ ਵਧੀਆ ਮੁੰਡੇ ਨਾਲ ਵਿਆਹ ਹੋ ਜਾਂਦਾ। ਕੀ ਪਤਾ ਇਹਦੇ ਸਿਰ ਦੇ ਭਾਗ ਹੀ ਖੁੱਲ ਜਾਣ। ਨਾਲੇ ਤੇਰਾ ਕੀ ਆ, ਤੂੰ ਤਾਂ ਅੱਗੇ ਵੀ ਰੋਂਦਾ ਹੀ ਰਹਿਣਾ, ਦੋ ਦਿਨ ਹੋਰ ਰੋਲੇਗਾ, ਉਹਦਾ ਸਿਰ ਦਾ ਘਰ ਵਸਦਾ ਹੋ ਜਾਊਗਾ। ਵੇ ਦਿਉਰਾ, ਮੇਰੀ ਨਾ ਇੱਕ ਸਹੇਲੀ ਏ, ਵਿਚਾਰੀ 30 ਸਾਲ ਦੀ ਹੋ ਗਈ, ਉਹਦਾ ਹਜੇ ਤੱਕ ਵਿਆਹ ਨਹੀਂ ਹੋਇਆ। ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਤੂੰ ਉਹਦੇ ਨਾਲ ਗੱਲਬਾਤ ਕਰ ਲੈ।
ਉਹ ਅੱਛਾ ਭਾਬੀ, ਤੂੰ ਮੇਰਾ ਇੰਨਾ ਸੋਚਦੀ ਐ?
ਵੇ ਸੋਚਣਾ ਸੋਚਣਾ ਕੀ ਐ, ਮੈਂ ਤਾਂ ਐਂ ਕਹਿੰਦੀ ਸੀ ਵੀ ਜਿਹੜੇ ਵੀ ਕੁੜੀ ਨਾਲ ਤੂੰ ਗੱਲ ਕਰਨ ਲੱਗ ਜਾਂਦਾ ਐ, ਉਹਦੇ ਕਿਸੇ ਹੋਰ ਵਧੀਆ ਮੁੰਡੇ ਨਾਲ ਵਿਆਹ ਹੋ ਜਾਂਦਾ। ਕੀ ਪਤਾ ਇਹਦੇ ਸਿਰ ਦੇ ਭਾਗ ਹੀ ਖੁੱਲ ਜਾਣ। ਨਾਲੇ ਤੇਰਾ ਕੀ ਆ, ਤੂੰ ਤਾਂ ਅੱਗੇ ਵੀ ਰੋਂਦਾ ਹੀ ਰਹਿਣਾ, ਦੋ ਦਿਨ ਹੋਰ ਰੋਲੇਗਾ, ਉਹਦਾ ਸਿਰ ਦਾ ਘਰ ਵਸਦਾ ਹੋ ਜਾਊਗਾ। ਵੇ ਦਿਉਰਾ, ਮੇਰੀ ਨਾ ਇੱਕ ਸਹੇਲੀ ਏ, ਵਿਚਾਰੀ 30 ਸਾਲ ਦੀ ਹੋ ਗਈ, ਉਹਦਾ ਹਜੇ ਤੱਕ ਵਿਆਹ ਨਹੀਂ ਹੋਇਆ। ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਤੂੰ ਉਹਦੇ ਨਾਲ ਗੱਲਬਾਤ ਕਰ ਲੈ।
ਉਹ ਅੱਛਾ ਭਾਬੀ, ਤੂੰ ਮੇਰਾ